ਜੀ ਗੁੱਡ ਮਾਰਨਿੰਗ ਸਾਰਿਆਂ ਨੂੰ, ਤੇ ਕੀ ਹਾਲ ਨੇ ਸਾਰਿਆਂ ਦੇ? ਤੇ ਸਵੇਰ ਦੇ ਪੰਜ ਵੱਜ ਚੁੱਕੇ ਇਸ ਟਾਈਮ, ਤੇ ਮੈਂ ਅੱਜ ਡਿਊਟੀ ਤੋਂ ਮੈਂ ਆਫ ਕਰ ਨਹੀਂ ਗਿਆ, ਤੇ ਮੈਂ ਸੋਚਿਆ ਅੱਜ ਸਵੇਰ ਦੀ ਸੈਰ ਜਿਹੜੀ ਹੈਗੀ ਆ ਕੀਤੀ ਜਾਵੇ। ਤੇ ਬਹੁਤ ਸੋਹਣਾ ਵਿਊ ਆ ਰਿਹਾ ਸਵੇਰ ਦੀ ਸੈਰ, ਬਹੁਤ ਵਧੀਆ ਫੀਲ ਹੋ ਰਿਹਾ। ਸਾਰੇ ਲੋਕ ਸਵੇਰ ਦੀ ਸੈਰ ਕਰੋ ਤੇ ਕਈ ਜਿਹੜੀਆਂ ਹੈਗੀਆਂ ਬਿਮਾਰੀਆਂ ਤੋਂ ਮੁਫਤ ਜਿਹੜਾ ਹੈਗਾ ਆਪਣਾ ਸਰੀਰ ਹੁੰਦਾ, ਤੇ ਬਹੁਤ ਵਧੀਆ ਫੀਲਿੰਗ ਆ ਰਹੀ ਆ। ਦੇਖੋ ਪੂਰੇ ਦੇ ਪੂਰੇ ਜਿਹੜੇ ਹੈਗੇ ਰੋਡਸ ਖਾਲੀ ਨੇ, ਸਵੇਰ ਦਾ ਟਾਈਮ ਆ ਤੇ ਬਹੁਤ ਘੱਟ ਲੋਕ ਤੁਹਾਨੂੰ ਦਿਸਣਗੇ। ਉੱਥੇ ਇੱਕ ਅੰਕਲ ਜੀ ਦਿਖ ਰਹੇ ਸੀ ਤੇ ਉਹਨਾਂ ਨਾਲ ਮੈਂ ਗੱਲਬਾਤ ਕੀਤੀ ਤੇ ਉਹਨਾਂ ਨੇ ਦੱਸਿਆ ਕਿ ਉਹ ਪਿਛਲੇ ਕੁਝ ਸਾਲਾਂ ਤੋਂ ਸਵੇਰ ਦੀ ਸੈਰ ਕਰ ਰਹੇ ਨੇ ਤੇ ਉਹਨਾਂ ਨੂੰ ਜਿੱਦਾਂ ਸੌ ਦੇ ਵਿੱਚੋਂ ਵੀਹ ਕੁ ਪਰਸੈਂਟ ਬਿਮਾਰੀ ਤਾਂ ਹਰ ਇੱਕ ਪਰਸਨ ਨੂੰ ਹੁੰਦੀ ਹੈਗੀ, ਬਟ ਅੱਜ ਕੱਲ੍ਹ ਸੌ ਦੇ ਵਿੱਚੋਂ ਸੱਠ ਪਰਸੈਂਟ ਬਿਮਾਰੀਆਂ ਇਨਸਾਨ ਦੇ ਵਿੱਚ ਹੈਗੀਆਂ ਗਾ। ਅਤੇ ਬਾਪੂ ਜੀ ਨੂੰ ਉੱਦਾਂ ਕੋਈ ਪ੍ਰੋਬਲਮ ਨਹੀਂ ਸੀਗੀ, ਅਤੇ ਸਵੇਰ ਦੀ ਸੈਰ ਜੇ ਉਹ ਨਾ ਕਰਦੇ ਹੁੰਦੇ ਤਾਂ ਸ਼ਾਇਦ ਉਹਨਾਂ ਨੂੰ ਵੀ ਕੋਈ ਨਾ ਕੋਈ ਬਿਮਾਰੀ ਹੁੰਦੀ। ਤਾਂ ਸਵੇਰ ਦੀ ਸੈਰ ਜ਼ਰੂਰ ਕਰੋ। ਦੇਖੋ ਲਾਈਟਿੰਗ ਜਿਹੜੀ ਹੈਗੀ ਹੈਗੀ ਹਲਕੀ ਹਲਕੀ ਚੱਲ ਰਹੀ ਹੈ ਰੈਸਟੋਰੈਂਟਾਂ 'ਤੇ। ਪੰਜ ਵੱਜਣ ਵਾਲੇ ਬਸ, ਹੋਰ ਥੋੜ੍ਹੇ ਟਾਈਮ ਨੂੰ ਜਿਹੜਾ ਹੈਗਾ ਉਹ ਚਾਨਣ ਹੋ ਜਾਣਾ। ਤੇ ਦੇਖੋ ਵਿਊ ਕਿੰਨਾ ਪਿਆਰਾ ਲੱਗ ਰਿਹਾ, ਖਾਲੀ ਖਾਲੀ ਇੱਕਦਮ। ਮਤਲਬ ਇਹ ਕਲੋਨੀ ਬਣੀ ਹੈਗੀ ਆ ਅਲੱਗ ਤੋਂ। ਜਿੱਦਾਂ ਕਿ ਤੁਸੀਂ ਪਿਛਲੇ ਵਲੋਗਾਂ ਦੇ ਵਿੱਚ ਦੇਖਿਆ, ਇੱਕ ਅਲੱਗ ਹੀ ਦੁਨੀਆ ਯਾਰ। ਮਤਲਬ ਕਿ ਮੈਂ ਚਾਹੁੰਦਾ ਕਿ ਹਰ ਇੱਕ ਹਿੱਸਾ ਹੈਗਾ ਜਿਹੜਾ ਹੈਗਾ ਉਹ ਇਸ ਤਰੀਕੇ ਦਾ ਡਿਜ਼ਾਇਨ ਹੋਣਾ ਚਾਹੀਦਾ, ਮਤਲਬ ਅਲੱਗ ਹੀ ਦੁਨੀਆ ਯਾਰ। ਮਤਲਬ ਜਿੱਦਾਂ ਵੀ ਆਪਾਂ ਕਲੋਨੀ ਦੇ ਵਿੱਚ ਐਂਟਰ ਕਰਨਾ, ਉਸ ਤੋਂ ਵੀ ਸਿਕਿਉਰਿਟੀ ਗਾਰਡ ਤੋਂ ਇਜਾਜ਼ਤ ਲੈਣੀ ਪੈਣੀ ਆ, ਅਤੇ ਜਿੱਦਾਂ ਆਪਾਂ ਇੱਧਰੋਂ ਐਂਟਰ ਕਰਨਾ ਅਤੇ ਇੱਧਰੋਂ ਵੀ ਸਿਕਿਉਰਿਟੀ ਤੋਂ ਹੈਗੀ ਜਿਹੜੀ ਆਪਾਂ ਨੂੰ ਇਜਾਜ਼ਤ ਲੈਣੀ ਪੈਣੀ ਆ। ਮਤਲਬ ਪੂਰੀ ਦੀ ਪੂਰੀ ਤਰ੍ਹਾਂ ਸੇਫਟੀ ਹੈਗੀ ਇੱਥੇ।
ਅਤੇ ਮੈਂ ਚਾਹੁੰਦਾ ਆਪਣੀ ਇੱਦਾਂ ਹੀ ਸੇਫਟੀ ਹੋਵੇ ਹਰ ਇੱਕ ਜਗ੍ਹਾ 'ਤੇ, ਹਰ ਇੱਕ ਜਗ੍ਹਾ ਸੇਫ ਨਹੀਂ ਗੀ। ਅਤੇ ਇੱਕਦਮ ਫਰੀ ਹੋ ਕੇ ਆਪਾਂ ਹੈ ਨਾ ਘੁੰਮ ਫਿਰ ਸਕਦੇ ਹਾਂ, ਸੈਰ ਕਰ ਸਕਦੇ ਹਾਂ। ਅਤੇ ਹੁਣ ਜਿਹੜਾ ਹੈਗਾ ਮੇਰਾ ਸਮਾਨ ਵੀ ਗੇਟ ਤੋਂ ਬਹੁਤ ਮੇਰੇ ਤੋਂ ਦੂਰ ਪਿਆ ਅਤੇ ਮੈਨੂੰ ਫਿਰ ਵੀ ਮੈਂ ਉੱਥੇ ਛੱਡ ਆਇਆ। ਸੇਫਟੀ ਹੈ ਯਾਰ, ਕੋਈ ਚੱਕਰ ਨਹੀਂ ਗਾ। ਅਤੇ ਹਰ ਇੱਕ ਏਰੀਆ ਇੱਦਾਂ ਹੀ ਸੇਫ ਹੋਣਾ ਚਾਹੀਦਾ। ਪਿਛਲੇ ਕੁਛ ਦਿਨਾਂ ਤੋਂ ਮੈਂ ਵਲੋਗ ਨਹੀਂ ਪਾ ਸਕਿਆ ਅਤੇ ਉਹਦੇ ਨਾਲ ਜਿਹੜਾ ਹੈਗਾ ਮੈਂ ਕਾਫੀ ਐਗਰੀ ਆ ਉਸ ਗੱਲ ਨਾਲ ਅਤੇ ਮੈਂ ਮਾਫੀ ਚਾਹੁੰਦਾ, ਮੈਂ ਥੋੜ੍ਹਾ ਬਿਜ਼ੀ ਸੀਗਾ। ਅਤੇ ਦੇਖੋ ਕਿੰਨੇ ਸੋਹਣੇ ਸੋਹਣੇ ਫਲਾਵਰ ਦੇਖੋ, ਆਹ ਦੇਖੋ ਕਿੰਨੇ ਸੋਹਣੇ ਸੋਹਣੇ ਫਲਾਵਰ। ਜੇ ਤੁਸੀਂ ਫੀਲ ਕਰ ਸਕਦੇ ਹੋ ਜਾਂ ਕੈਮਰੇ ਵਿੱਚ ਵੀਡੀਓ ਵਿੱਚ ਤੁਸੀਂ ਸੁਣ ਸਕਦੇ ਹੋ, ਸੁਣ ਰਹੇ ਹੋ, ਇੱਕ ਹਲਕੀ ਹਲਕੀ ਹੈਗੀ ਤੁਹਾਨੂੰ ਜਿਹੜੀ ਹੈਗੀ ਆ ਪੰਛੀਆਂ ਦੀਆਂ ਜਿਹੜੀਆਂ ਆਵਾਜ਼ਾਂ ਉਹ ਸੁਣ ਰਹੀਆਂ ਹੋਣਗੀਆਂ। ਅਤੇ ਸੁਬਾਹ ਸੁਬਾਹ ਉੱਠਣ ਦੇ ਨਾਲ ਜਦੋਂ ਇਹ ਆਵਾਜ਼ਾਂ ਸੁਣਦੀਆਂ ਤਾਂ ਬਹੁਤ ਮਾਇੰਡ ਰਿਲੈਕਸ ਹੁੰਦਾ ਗਾ ਅਤੇ ਇਹ ਚੀਜ਼ ਬਹੁਤ ਵਧੀਆ, ਬਹੁਤ ਵਧੀਆ ਫੀਲ ਹੁੰਦਾ। ਅਤੇ ਤੁਸੀਂ ਵੀ ਹਰ ਰੋਜ਼ ਸੁਬਾਹ ਉੱਠੋ। ਉਹ ਦੇਖੋ ਅੰਕਲ ਇੱਕ ਐਕਸਰਸਾਈਜ਼ ਕਰ ਰਹੇ ਨੇ। ਹਾਂ, ਤੁਸੀਂ ਵੀ ਸੁਬਾਹ ਸੁਬਾਹ ਉੱਠੋ ਅਤੇ ਇੱਦਾਂ ਹੀ ਆਪਦੇ ਆਪ ਨੂੰ ਕੁਛ ਟਾਈਮ ਦਿਓ ਅਤੇ ਤੁਸੀਂ ਸਾਰਾ ਦਿਨ ਮਾਇੰਡ ਜਿਹੜਾ ਹੈਗਾ ਤੁਹਾਡਾ ਰਿਲੈਕਸ ਰਹੂਗਾ। ਅਤੇ ਪਹਿਲਾਂ ਆਪਾਂ ਇਸ ਸਾਈਡੋਂ ਆਏ ਸੀਗੇ, ਹੁਣ ਆਪਾਂ ਇਸ ਸਾਈਡ ਜਾਣੇ ਆ। ਇਸ ਸਾਈਡ ਵੀ ਦੇਖ ਲਓ, ਇੱਕ ਇੱਕ ਵਾਰ ਵਿਊ ਦੇਖ ਲਓ। ਕਮੈਂਟਾਂ ਵਿੱਚ ਇੱਕ ਵਾਰ ਜ਼ਰੂਰ ਦੱਸਿਓ ਜੀ ਕਿ ਤੁਹਾਨੂੰ ਇਹ ਏਰੀਆ ਕਿੱਦਾਂ ਦਾ ਲੱਗਿਆ ਜਾਂ ਤੁਹਾਨੂੰ ਮੇਰੇ ਵਲੋਗ ਕਿੱਦਾਂ ਦੇ ਲੱਗ ਰਹੇ ਆ। ਕੋਈ ਵੀ ਪਰਸਨ ਮੇਰੇ ਵਲੋਗ ਨੂੰ ਦੇਖ ਰਿਹਾ ਤਾਂ ਪਲੀਜ਼ ਇੱਕ ਵਾਰ ਕਮੈਂਟ ਕਰਕੇ ਜ਼ਰੂਰ ਦੱਸੋ। ਫਿਰ ਆਪਾਂ ਇਸ ਤੋਂ ਅੱਗੇ ਤੁਹਾਡੇ ਲਈ ਹੋਰ ਵਧੀਆ ਵਧੀਆ ਵਲੋਗ ਲੈ ਕੇ ਆਵਾਂਗੇ। ਅਤੇ ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰੋ ਐਂਡ ਲਾਈਕ ਐਂਡ ਸ਼ੇਅਰ, ਅਤੇ ਆਪਾਂ ਤੁਹਾਡੇ ਲਈ ਵਧੀਆ ਵਧੀਆ ਵਲੋਗ ਲੈ ਕੇ ਆਵਾਂਗੇ ਇਸ ਚੈਨਲ 'ਤੇ।
ਤੋ ਅਤੇ ਇਸੇ ਨਾਲ ਆਪਾਂ ਚੱਲਦੇ ਹਾਂ ਆਪਣੇ ਘਰ, ਕਿਉਂਕਿ ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ, ਮੈਂ ਇੱਕ ਰੈਸਟੋਰੈਂਟ 'ਤੇ ਜੋਬ ਕਰਦਾ, ਮੇਰੀ ਨਾਈਟ ਸ਼ਿਫਟ ਹੁੰਦੀ ਹੈਗੀ, ਅਤੇ ਇਸ ਲਈ ਮੈਂ ਸਾਰੀ ਰਾਤ ਨਹੀਂ ਸੌਂਦਾ ਅਤੇ ਸੌਣ ਦੀ ਬਜਾਏ ਮੈਂ ਸੁਬਾਹ ਦੀ ਸੈਰ ਕਰ ਲੈਂਦਾ। ਅਤੇ ਤੋਂ ਮੇਰਾ ਟਾਈਮ ਹੋ ਚੁੱਕਿਆ ਅਤੇ ਫਿਰ ਆਪਾਂ ਚੱਲਦੇ ਹਾਂ ਹੁਣ ਆਪਣੇ ਘਰ। ਮੈਂ ਵਲੋਗ ਆਪਣਾ ਖਤਮ ਕਰਨ ਲੱਗਿਆ।